ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ punjabi singer Mankirat Aulakh ਬਾਰੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਾ ਜਾ ਕੇ ਲੋਕਾਂ ਦੀ ਹੈਲਪ ਕਰ ਰਹੇ ਨੇ ਤੇ ਆਏ ਦਿਨ ਕੁਝ ਨਾ ਕੁਝ ਕਰਦੇ ਰਹਿੰਦੇ ਨੇ, ਜਿਸ ਕਰਕੇ ਉਹ ਸੋਸ਼ਲ ਮੀਡੀਆ 'ਤੇ ਲਗਾਤਾਰ ਛਾਏ ਹੋਏ ਨੇ ਤੇ ਟ੍ਰੈਂਡ ਵੀ ਕਰ ਰਹੇ ਨੇ। ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ, ਜਿਹਦੇ ਵਿੱਚ ਉਹਨਾਂ ਦੇ ਸਾਰੇ ਜੋ ਟੀਮ ਮੈਂਬਰ ਨੇ, ਜੋ ਕਿ ਫਰੈਂਡ ਸਰਕਲ ਆ ਉਹਨਾਂ ਦਾ, ਉਹ ਸਭ ਨੂੰ ਲੈ ਕੇ ਉੱਥੇ ਪਹੁੰਚੇ ਸੀ। ਇਕੱਲੇ ਇਕੱਲੇ ਬੰਦੇ ਬਾਰੇ ਰੂਬਰੂ ਕਰਾਇਆ ਕਿ ਸਾਡਾ ਇਹ ਫਰੈਂਡ ਸਰਕਲ ਆ, ਅਸੀਂ ਆਹ ਕਰਦੇ ਹਾਂ, ਅਸੀਂ ਵਾਹ ਕਰਦੇ ਹਾਂ। ਤੇ ਫਿਰ Mankirat Aulakh ਨੇ ਕੱਲ੍ਹ 20 ਟਰੈਕਟਰਾਂ ਨੂੰ ਹੋਰ ਦਾਨ ਕੀਤਾ ਹੈ, ਠੀਕ ਹੈ, ਜਿਸ ਕਰਕੇ ਉਹ ਸੋਸ਼ਲ ਮੀਡੀਆ 'ਤੇ ਕਾਫੀ ਛਾਏ ਹੋਏ ਨੇ। ਤੇ ਫਿਰ ਆਪਾਂ Mankirat Aulakh ਦੀ ਜੇ ਫੈਮਿਲੀ ਦੀ ਗੱਲ ਕਰਦੇ ਹਾਂ, ਤੇ Mankirat Aulakh ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਪੇਰੈਂਟਸ, ਉਹਨਾਂ ਦੀ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਨੇ। ਤੇ ਹੁਣ ਇਹ ਵੀ ਲੋਕ ਸੋਚ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ Mankirat Aulakh ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਖੜ੍ਹਾ ਹੋਊਗਾ ਤੇ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਉਹ ਇਲੈਕਸ਼ਨ ਲੜ ਸਕਦਾ। ਧੰਨਵਾਦ ਜੀ।